ਦੇ ਜਿਹੜੀ ਚਪੇੜ ਵਜੀ ਆ ਇਹ ਕਿਉਂ ਵਜੀ ਇਹਦਾ ਕਾਰਨ ਕੀ ਹੈ ਇਹ ਇੱਕ ਔਰਤ ਹੋਣ ਦੇ ਨਾਤੇ ਜੋ ਕੁਝ ਇਹ ਕਿਸਾਨੀ ਸੰਘਰਸ਼ ਦੇ ਖਿਲਾਫ ਸਾਡੀਆਂ ਬਜ਼ੁਰਗ ਔਰਤਾਂ ਨੂੰ ਇਹ ਕਹਿੰਦੀ ਸੀ ਕਿਰਾਏ ਤੇ ਲੈਂਦੀਆਂ ਨੇ ਇਹ 100 ਰੁਪਏ ਦਿਹਾੜੀ ਤੇ ਲੈਂਦੀਆਂ ਨੇ ਇਹ ਕੀ ਕੁਝ ਬੋਲਦੀ ਰਹੀ ਆ ਇਹ ਕਿਸਾਨਾਂ ਨੂੰ ਕੀ ਕੁਝ ਬੋਲਦੀ ਰਹੀ ਆ ਇਹਨੇ ਕਿਹੜਾ ਰਵੇ ਕਿਸਾਨ ਜਿਹੜਾ ਉਹ ਅੰਨ ਦਾਤਾ ਕਿਹਾ ਜਾਂਦਾ ਹੈ ਕਿਸਾਨ ਨੂੰ ਦੇਸ਼ ਦੀ ਰੀੜ ਦੀ ਹੱਡੀ ਮੰਨਿਆ ਜਾਂਦਾ ਹੈ ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਵਾਸਤੇ ਜਦੋਂ ਗਿਆ ਸੀ ਤੇ ਉਹਨਾਂ ਦੀ ਆਵਾਜ਼ ਬੰਡ ਦੀ بجائے ਇਹਦਾ ਫਰਜ ਇਹ ਬਣਦਾ ਸੀ ਕਿ ਇਹ ਕਿਸਾਨਾਂ ਦੀ ਗੱਲ ਕਰਦੀ ਤੇ ਕਿਸਾਨਾਂ ਦੀ ਗੱਲ ਕਰਨ ਦੀ بجائے ਇਹ ਸਾਡੇ ਖਰਾਬ ਬੋਲਦੀ ਰਹੀ ਆ ਔਰ ਸਾਡੇ ਜਿਹੜੇ ਨੌਜਵਾਨ ਸਾਡੇ 750 ਕਿਸਾਨ ਸਾਡਾ ਉਦੋਂ ਚੀਜ਼ ਹੋ ਗਿਆ ਜਿਹੜੇ ਲਖੀਨਪੁਰ ਖੀਰੀ ਵਾਲੇ ਉਹਨਾਂ ਦਾ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਜਿੱਥੇ ਚਾਰ ਕਿਸਾਨ ਜਿਹੜੇ ਸੀ ਉਹ ਗੱਡੀਆਂ ਤਲੇ ਦੜਕੇ ਮਾਰੇ ਗਏ ਉੱਥੇ ਨਾਲ ਇੱਕ ਪੱਤਰਕਾਰ ਜਿਹੜਾ ਸੀ ਉਹ ਵੀ ਸ਼ਹੀਦ ਕੀਤਾ ਗਿਆ ਸਾਡੇ ਕਿਸਾਨ ਸ਼ਹੀਦ ਕੀਤੇ ਗਏ ਇਹ ਜਿਹੜਾ ਸਭ ਕੁਝ ਹੋਇਆ ਇਸ ਔਰਤ ਨੇ ਕਦੇ ਇਹ ਦੱਸੋ ਵੀ ਜੇ ਸਾਡੇ ਅੱਖ ਜ ਨਹੀਂ ਤੇ ਜਿਹੜੀਆਂ ਔਰਤ ਪਹਿਲਵਾਨ ਸਨ ਜਿਨ੍ਹਾਂ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ ਸੀ ਕਿਤੇ ਉਹਨਾਂ ਦੇ ਅੱਖ ਚ ਵੀ ਕਿਤੇ ਬੋਲੀ ਸੀ ਇਹ ਅੱਜ ਤੱਕ ਉਸ ਪਾਰਟੀ ਦੇ ਨਾਲ ਰਹਿ ਕੇ ਜਿਨ੍ਹਾਂ ਨੇ ਮਲਕੇ ਘਟ ਗਿੰਤੀਆਂ ਦੇ ਉੱਤੇ ਹਮਲੇ ਕਿਸਾਨਾਂ ਦੇ ਉੱਤੇ ਹਮਲੇ ਆਮ ਮਜ਼ਦੂਰਾਂ ਤੇ ਹਮਲੇ ਔਰ ਜਿਹੜੀਆਂ ਮਸੂਮ ਲੜਕੀਆਂ ਦਲਤ ਪਰਿਵਾਰਾਂ ਦੀਆਂ ਲੜਕੀਆਂ ਉਹਨਾਂ ਤੇ ਬਲਾਤਕਾਰ ਕਰਕੇ ਉਹਨਾਂ ਦੀਆਂ ਡੱਡ ਬਾਡੀਆਂ ਵੀ ਉਹਨਾਂ ਦੇ ਪਰਿਵਾਰਾਂ ਨੂੰ ਦਿੱਤੀਆਂ ਗਈਆਂ ਇਹ ਉਸ ਪਾਰਟੀ ਦੇ ਨਾਲ ਚੱਲ ਕੇ ਤੇ ਇਹ ਔਰਤਾਂ ਦੇ ਖਿਲਾਫ ਬੋਲੇ ਤੇ ਇਹਨਾਂ ਜਦੋਂ ਰੌਲਾ ਪਾਉਂਦੀ ਸੀ ਤੇ ਜਿਹੜੀ ਫਿਰ ਸਾਡੀ ਆਓ ਚੰਡੀਗੜ੍ਹ 에어ਪੋਰਟ ਅੱਡੇ ਦੇ ਉੱਤੇ ਚੰਡੀਗੜ੍ਹ ਦੇ ਤੇ ਜਿਹੜੀ ਸਾਡੀ ਸ਼ੇਰ ਨਹੀਂ ਧੀ ਨੇ ਥੱਪੜ ਮਾਰਿਆ ਕੋਈ ਮਾਰਾ ਨਹੀਂ ਕੀਤਾ ਚੰਗਾ ਕੀਤਾ ਯਾਰ ਉਹਨੇ ਥੱਪੜ ਮੱਟਣ ਤੋਂ ਬਾਅਦ ਫਿਰ ਉਹਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਆਪਵਾਦ ਵਧ ਰਿਹਾ ਹੈ ਜਿਹੜਾ ਤੁਸੀਂ ਜਿਹੜਾ ਸਾਡਾ ਬੱਚਾ ਨੌਜਵਾਨ ਸ਼ਹੀਦ ਕੀਤਾ ਸ਼ੁਭ ਕਰਨ ਉਹ ਤੁਹਾਡਾ ਅਤਵਾਦ ਨਹੀਂ ਤੁਸੀਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਦਿੱਲੀ ਅਸੀਂ ਜਾ ਨਹੀਂ ਸਕਦੇ ਜੇ ਅਸੀਂ ਦਿੱਲੀ ਜਾਈਏ ਆ ਤੇ ਅਤਵਾਦੀ ਆ ਆਪਣੇ ਹੱਕਾਂ ਦੀ ਗੱਲ ਕਰਦੇ ਆ ਅਤਵਾਦੀ ਆ ਸ਼ੁਭ ਕਰਨ ਨੇ ਕੀ ਕੀਤਾ ਸੀ ਕਿਹੜੇ ਤਿਹਾਰ ਸਿਓ ਦੇ ਕੋਲੇ ਇਹ ਕਹਿੰਦੇ ਸੀ ਇਹ ਤਿਹਾਰ ਬੰਦ ਹੋ ਕੇ ਆ ਗਿਆ ਇਹਨਾਂ ਨੇ ਦਿੱਲੀ ਜਾ ਕੇ ਨੁਕਸਾਨ ਕਰ ਦੇਣਾ ਇਹਨਾਂ ਨੇ ਪਤਾ ਨਹੀਂ ਕੀ ਕਰ ਦੇਣਾ ਅੱਜ ਤੱਕ ਸਾਡੇ ਕਿਸਾਨਾਂ ਨੇ 5 ਮਹੀਨੇ ਚੱਲੇ ਨੇ ਮੋਰਚਾ ਚੱਲਦੇ ਨੂੰ ਕਿਸੇ ਇੱਕ ਨੂੰ ਫੁਰਦੀ ਮਾਰਿਆ 13 ਮਹੀਨੇ ਪਹਿਲਾਂ ਦਿੱਲੀ ਤੇ ਰਹਿ ਕਿਸੇ ਨੂੰ ਕੰਕਰ ਨਹੀਂ ਮਾਰੇ ਤੁਹਾਨੂੰ ਪਤਾ ਹੋਵੇਗਾ ਜਦੋਂ ਅਸੀਂ ਦਿੱਲੀ ਤੋਂ ਵਾਪਸ ਆਏ ਤੇ ਉੱਥੋਂ ਦੀਆਂ ਜਿਹੜੀਆਂ ਲੜਕੀਆਂ ਸੀ ਉਹ ਸਾਡੇ ਗਲਗਲ ਗਲ ਲੱਗ ਲੱ ਕੇ ਰੋਈਆਂ ਭਈ ਅੰਕਲ ਜੀ ਅਸੀਂ ਭੁੱਲ ਨਹੀਂ ਸਕਦੇ ਤੁਹਾਡੇ ਪਿਆਰ ਨੂੰ ਕਿਸ ਤਰ੍ਹਾਂ ਸਾਨੂੰ ਉੱਥੇ ਲੋਕਾਂ ਨੇ ਪਿਆਰ ਦਿੱਤਾ ਅਸੀਂ ਉਹ ਲੋਕ ਜਿਹੜੇ ਪਿਆਰ ਕਰਨ ਵਾਲੇ ਤੇ ਸਾਨੂੰ ਇਹ ਸਾਨੂੰ ਗੋਲੀਆਂ ਚਲਾਉਣ ਸਾਡੇ ਤੇ ਸਾਨੂੰ ਛੇੜ ਕਰਨ ਔਰ ਸਾਨੂੰ ਇਹ ਆਤਵਾਦੀ ਅਤੰਕਵਾਦੀ ਦੇਸ਼ਦ్రోਹੀ ਕਹਿਣ ਤੇ ਜੇ ਇਹ ਸਾਡੇ ਤੇ ਇਸ ਤਰ੍ਹਾਂ ਦੇ ਲਾਭਜਵਰਤਨਗੇ ਤੇ ਜਿਹੜੀਆਂ ਸਾਡੇ ਘਰਾਂ ਦੇ ਸਾਡੀਆਂ ਜਮੀਆਂ ਹੋਈਆਂ ਧੀਆਂ ਨੇ ਕੀ ਉਹਨਾਂ 'ਚ ਅਣਖ ਨਹੀਂ ਹੈਗੀ ਜੇ ਇਹ ਬੀਜਪੀ ਦੇ ਕਹਿ ਦਿੱਤੇ ਇਸ ਤਰ੍ਹਾਂ ਕਰ ਸਕਦੀ ਆ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਹੋਈ ਜੇ ਇਹ ਤਰ੍ਹਾਂ ਕਰ ਸਕਦੀ ਆ ਤੇ ਸਾਡੇ ਘਰਾਂ ਚ ਵੀ ਜਿਹੜੀਆਂ ਜਮੀਆਂ ਸਾਡੀਆਂ ਧੀਆਂ ਪਣਾ ਨੇ ਉਹਨਾਂ ਦੇ ਵਿੱਚ ਵੀ ਅੜਖ ਹੈ ਗਿਆ ਉਹ ਵੀ ਫਿਰ ਇਸ ਚੀਜ਼ ਦਾ ਬਦਲਾ ਜਿਹੜੀਆਂ ਉਹ ਲੈ ਸਕਦੇ ਆ ਔਰਤ ਦੇ ਚਪੇੜ ਕਿਸੇ ਮਰਦ ਨੇ ਨਹੀਂ ਮਾਰੀ ਔਰਤ ਦੇ ਚਪੇੜ ਔਰਤ ਨੇ ਹੀ ਮਾਰੀ ਆ ਤੇ ਜੇ ਔਰਤ ਨੇ ਜਿਹੜੀ ਔਰਤ ਇਹ ਔਰਤ ਕਿਉਂ ਬੋਲਦੀ ਰਹੀ ਹੈ ਨਾ ਜੇ ਇਹ ਔਰਤ ਇਸ ਤਰ੍ਹਾਂ ਬੋਲ ਸਕਦੀ ਆ ਇੰਨਾ ਮਾੜਾ ਬੋਲ ਸਕਦੀ ਆ ਕਿਸਾਨਾਂ ਦੇ ਪ੍ਰਤੀ ਸਾਡੀਆਂ ਔਰਤਾਂ ਦੇ ਪ੍ਰਤੀ ਸਾਡੀਆਂ ਧੀਆਂ ਪਣੇ ਦੇ ਪ੍ਰਤੀ ਇਹ ਬੋਲ ਸਕਦੀ ਆ ਜੇ ਇਹਨਾਂ ਦੀ ਪਾਰਟੀ ਸਾਡੇ ਨੌਜਵਾਨ ਬੱਚਿਆਂ ਨੂੰ ਗੋਲੀਆਂ ਮਾਰ ਕੇ ਛਣ ਨਿਸ਼ਾਨੀ ਕਰ ਸਕਦੀ ਆ ਗੋਲੀਆਂ ਜਪਾ ਕੇ ਉਹਨਾਂ ਨੂੰ ਭੰਨ ਉਹਨਾਂ ਦੀਆਂ ਹੱਡੀਆਂ ਕੋਲ ਭੰਨ ਦਿੰਦੇ ਆ ਤੇ ਫਿਰ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਜੇ ਉਹ ਤੇ ਥੱਪੜ ਮੱਝਾ ਤੇ ਕਿਹੜੀ ਆਖਰ ਆ ਗਈ ਕੋਈ ਚੱਕਰ ਨਹੀਂ